ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਇਹ ਸਮੁੱਚਾ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਤੇ ਸਮੂਹ ਸਾਰੇ ਵਰਗ ਉਹ ਬੜੀ ਚੜ੍ਹਦੀ ਕਲਾ ਨਾਲ ਮਨਾ ਰਹੇ ਆ। ਸੋ ਜਿੱਥੇ ਇਸ ਸ਼ਤਾਬਦੀ ਦੇ ਸਬੰਧ ਵਿੱਚ ਮਹਾਨ ਨਗਰ ਕੀਰਤਨ ਪ੍ਰਾਰੰਭ ਹੋਏ, ਇਸ ਮਹਾਨ ਸ਼ਤਾਬਦੀ ਵਿੱਚ ਸਹਿਜ ਪਾਠਾਂ ਦੇ ਭੋਗ ਪਏ, ਇਸ ਮਹਾਨ ਸ਼ਤਾਬਦੀ ਵਿੱਚ ਨਗਰ ਕੀਰਤਨ ਜਿਹੜੇ ਆ ਉਹ ਵੱਖ-ਵੱਖ ਸਥਾਨਾਂ ਤੋਂ Shiromani Gurdwara Parbandhak Committee ਵੱਲੋਂ ਤੇ ਮਹਾਂਪੁਰਸ਼ਾਂ ਵੱਲੋਂ ਉਹ ਸਾਰੇ ਪ੍ਰੋਗਰਾਮ ਉਲੀਕੇ ਗਏ ਤੇ ਜਿਹੜੇ ਸਾਡੀਆਂ ਖਾਲਸਾ ਇੰਸਟੀਟਿਊਸ਼ਨਸ ਆ ਉਹਨਾਂ ਦੇ ਵਿੱਚ ਇਹ ਸੈਮੀਨਾਰ ਜਿਹੜੇ ਆ ਉਹ ਉਲੀਕੇ ਗਏ। ਤੇ ਅੱਜ ਦਾ ਇਹ ਸੈਮੀਨਾਰ ਅੰਤਰਰਾਸ਼ਟਰੀ ਸੈਮੀਨਾਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸਮਰਪਿਤ, ਤੇ ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਬੁਲਾਰੇ, ਸਿੱਖ ਬੁਲਾਰੇ ਜਿਹੜੇ ਇਸ ਗੁਰਸ਼ਬਦ ਦੇ ਨਾਲ ਵੀ ਜੁੜੇ ਹੋ, ਡਾਕਟਰ ਬਲਕਾਰ ਸਿੰਘ ਜੀ, ਡਾਕਟਰ ਇੰਦਰਜੀਤ ਸਿੰਘ ਜੀ ਗੋਗੋਵਾਣੀ, ਡਾਕਟਰ ਗੁਰਮੀਤ ਸਿੰਘ ਜੀ ਸਿੱਧੂ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਤਿਕਾਰਯੋਗ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਉਚੇਚੇ ਤੌਰ 'ਤੇ ਪਹੁੰਚੇ ਆ। ਤੇ ਮੇਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦਲਜੀਤ ਸਿੰਘ ਭਿੰਡਰ ਮੇਰੇ ਨਾਲ ਐਗਜ਼ੈਕਟਿਵ ਦਾ ਮੈਂਬਰ, ਨਾਲ ਅਜਮੇਰ ਸਿੰਘ ਜੀ ਖੇੜਾ ਤੇ ਨਾਲ ਸਰਦਾਰ ਅਮਰਜੀਤ ਸਿੰਘ ਜੀ, ਇਹ ਵੀ ਸਾਰੇ ਪਹੁੰਚੇ। ਤੇ 3-4 ਘੰਟੇ ਦੇ ਵਿੱਚ ਇਹ ਵਿਸ਼ੇਸ਼ ਵਿਲੱਖਣ ਪੱਖ ਇਸ ਸੈਮੀਨਾਰ ਦਾ ਇਹ ਰਿਹਾ ਕਿ ਮੈਂ 2 ਘੰਟੇ ਭਾਵੇਂ ਲੇਟ ਹੋ ਗਿਆ, ਅੰਮ੍ਰਿਤਸਰ ਗਿਆ ਸੀ, ਪਰ ਬੱਚੇ ਆ 3 ਵੱਜ ਚੱਲੇ ਆ ਤੇ ਵਿੱਚੇ ਟੀਚਰ ਸਾਹਿਬਾਨ ਤੇ ਵਿੱਚੇ ਸਾਡੇ ਜਥੇਦਾਰ ਸਾਹਿਬਾਨ ਤੇ ਉਚੇਚੇ ਤੌਰ 'ਤੇ ਇਹ ਵਕੀਲ ਸਾਹਿਬਾਨ, ਇਹ ਸਾਰਿਆਂ ਨੇ ਬੜੀ ਵਿਦਵਤਾ ਦੇ ਨਾਲ ਇੱਕ ਇੱਕ ਅੱਖਰ ਹਰ ਇੱਕ ਬੁਲਾਰੇ ਦਾ ਸੁਣਿਆ। ਇਹੋ ਹੀ ਬੁਲਾਰੇ ਦਾ ਵੀ ਪ੍ਰਭਾਵ ਹੁੰਦਾ ਤੇ ਸੁਣਨ ਵਾਲੇ ਦਾ ਵੀ ਹੁੰਦਾ ਕਿ ਬੜੇ ਧਿਆਨ ਦੇ ਨਾਲ ਪੇਸ਼ੈਂਸਲੀ ਇਹਨਾਂ ਨੇ ਇਹ ਸਾਰਾ ਜਿਹੜਾ ਅੱਜ ਦਾ ਸੈਮੀਨਾਰ ਅਟੈਂਡ ਕੀਤਾ। ਸੋ ਇਹਦੇ ਸਬੰਧ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਵੀ ਪਵਿੱਤਰ ਯਾਦ ਨੂੰ ਨਾਲ ਹੀ ਸ਼ਾਮਲ ਕੀਤਾ ਗਿਆ। ਤੇ ਕੱਲ੍ਹ ਤੋਂ ਕਲਗੀਧਰ ਪਾਤਸ਼ਾਹ ਜੀ ਨੂੰ ਜਿਹੜੀ ਗੁਰਿਆਈ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ, ਉਹਦੇ ਸ੍ਰੀ ਅਖੰਡ ਪਾਠ ਸਾਹਿਬ ਅੰਮ੍ਰਿਤ ਵੇਲੇ ਪ੍ਰਾਰੰਭ ਹੋਣਗੇ ਗੁਰਦੁਆਰਾ ਭੋਰਾ ਸਾਹਿਬ ਵਿਖੇ, ਜਿਹੜੇ 23 ਨੂੰ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗ ਤੇ ਫਿਰ ਵੱਖ-ਵੱਖ ਜਿਹੜੇ ਸਾਡੇ ਵਿਦਵਾਨ ਕਥਾਕਾਰ ਆ ਉਹ ਉੱਥੇ ਕਥਾ ਕਰਨਗੇ। ਫਿਰ ਵੱਖ-ਵੱਖ ਸਾਡੇ ਜਿਹੜੇ ਰਾਗੀ ਆ ਉਹ ਉਸ ਦਿਨ ਸਾਰੀ ਇਹ ਜਿਹੜੀ ਸ਼ੁਰੂਆਤ ਹੋ ਜਾਊਗੀ। ਤੇ 29 ਤਰੀਕ ਤੱਕ ਨਿਰੰਤਰ ਇਹ ਸਮਾਗਮ ਚੱਲਣੇ ਆ। 25 ਤਰੀਕ ਤੱਕ, ਕਿਉਂਕਿ 25 ਤਰੀਕ ਉਹ ਤਰੀਕ ਆ ਜਦੋਂ ਸਤਿਗੁਰਾਂ ਦੀ ਸ਼ਹਾਦਤ ਹੁੰਦੀ ਆ ਦਿੱਲੀ ਗੁਰਦੁਆਰਾ ਸੀਸਗੰਜ ਵਿਖੇ। ਤੇ 29 ਤਰੀਕ ਉਹ ਦਿਵਸ ਆ ਜਦੋਂ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੈਤਾ ਜੀ ਸਤਿਗੁਰਾਂ ਦੇ ਪਵਿੱਤਰ ਸਤਿਗੁਰੂ ਜੀ ਦੇ ਸੀਸ ਨੂੰ ਲੈ ਕੇ ਤੇ ਇਸ ਪਵਿੱਤਰ ਧਰਤੀ ਤੇ ਪਹੁੰਚਾ ਸੀ। ਮੈਂ ਹਰ ਇੱਕ ਸਟੇਜ ਤੇ ਵੀ ਕਹਿੰਦਾ ਤੇ ਅੱਜ ਵੀ ਕਹਿੰਦਾ ਕਿ ਬਾਕੀਆਂ ਦੇ ਵਿੱਚ ਭਾਵੇਂ ਹਾਜ਼ਰੀ ਘੱਟ ਰਹਿ ਜਾਏ, 29 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੈਬਾਨਗੜ੍ਹ ਸਾਹਿਬ ਉੱਥੋਂ ਮਹਾਨ ਨਗਰ ਕੀਰਤਨ ਜਿਹੜਾ ਆ, ਸਮੂਹ ਸਿਰਮੌਰ ਜਥੇਬੰਦੀਆਂ ਨਿਹੰਗ ਸਿੰਘਾਂ ਦੀਆਂ, ਉਹ ਸਾਰੀਆਂ ਤੇ ਸਮੁੱਚਾ ਖਾਲਸਾ ਪੰਥ ਤੇ ਸਮੁੱਚਾ ਸਾਰਾ ਭਾਈਚਾਰਾ ਪੰਜਾਬ ਦਾ, ਦੇਸ਼ ਵਿਦੇਸ਼ ਦਾ, ਉਹਦੇ ਵਿੱਚ ਆਪਣੀ ਹਾਜ਼ਰੀ ਭਰਨ ਤੇ ਉਹ ਸਮਾਗਮ ਜਿਹੜਾ ਆ, ਉਹ ਗੁਰਦੁਆਰਾ ਸੀਸਗੰਜ ਵਿਖੇ ਆ ਕੇ ਸੰਪੂਰਨਤਾ ਹੋਣੀ ਆ। ਉੱਥੇ ਭਾਈ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਰਾਤ ਨੂੰ ਵੀ ਦੀਵਾਨਗੜ੍ਹ ਹਾਜ਼ਰੀ ਭਰਨਗੇ, ਇੱਥੇ ਵੀ ਅੰਮ੍ਰਿਤ ਵੇਲੇ ਹਾਜ਼ਰੀ ਭਰਨਗੇ। ਸੋ ਸਾਰੀ ਸੰਗਤ ਨੂੰ ਬੇਨਤੀ ਆ, 23 ਤੋਂ 25 ਤੱਕ ਨਹੀਂ ਸਮਾਗਮ, ਸਮਾਗਮ 23 ਤੋਂ ਲੈ ਕੇ 29 ਤਰੀਕ ਤੱਕ ਆ। ਸੋ ਵੱਧ ਤੋਂ ਵੱਧ ਯਤਨ ਕਰੀਏ, ਜਿਹੜੇ ਮਾਈ ਭਾਈ ਚਾਹੁੰਦੇ ਆ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਣੀ, ਅੰਮ੍ਰਿਤ ਸੰਚਾਰ ਵੀ ਨਾਲ ਨਿਰੰਤਰ ਜਾਰੀ ਰਹਿਣੇ ਆ। ਵੱਧ ਤੋਂ ਵੱਧ ਇਹਦੇ ਵਿੱਚ ਪਹੁੰਚੀਏ ਤੇ ਇਹ ਸ਼ਤਾਬਦੀ ਮਨਾਉਣੀ ਵੀ ਆ, ਵਸਾਉਣੀ ਵੀ ਆ। ਮਨਾਉਣੀ ਆ ਗੁਰੂ ਪਾਤਸ਼ਾਹ ਦੇ ਉਸ ਕੀਤੇ ਪਰਉਪਕਾਰ ਦੇ ਸਨਮੁਖ ਤੇ ਵਸਾਉਣੀ ਆ ਗੁਰ ਸ਼ਬਦ ਨੂੰ ਆਪਣੇ ਸਰੀਰ ਤੇ ਆਪਣੇ ਅਨੁਭਵ ਨਾਲ, ਗੁਰਬਾਣੀ ਨੂੰ ਆਪਣੇ ਅਸੂਲ ਅਨੁਸਾਰ ਜ਼ਿੰਦਗੀ ਵੀ ਜਿਉਣੀ ਆ ਤੇ ਅੰਮ੍ਰਿਤਧਾਰੀ ਵੀ ਵੱਧ ਤੋਂ ਵੱਧ ਹੋਣਾ।